ਭਾਰਤੀ ਮਹਿਲਾ ਮੁੱਕੇਬਾਜ਼ ਐਲ ਸਰਿਤਾ ਦੇਵੀ ਦੀਆਂ ਮੁਸ਼ਕਲਾਂ ਦਿਨੋ-ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅੰਤਰਰਾਸ਼ਟਰੀ ਮੁੱਕੇਬਾਜ਼ੀ ਫੈਡਰੇਸ਼ਨ ਦੇ ਪ੍ਰਧਾਨ ਸੀ ਕੇ ਵੂ ਨੇ ਕਿਹਾ ਹੈ ਕਿ ਸਰਿਤਾ ਦੇਵੀ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਸਰਿਤਾ ਦੀ ਮੁੱਕੇਬਾਜ਼ੀ ਤੇ ਲੰਮੇ ਸਮੇਂ ਦਾ ਬੈਨ ਲਗਾਇਆ ਜਾ ਸਕਦਾ ਹੈ। ਸਰਿਤਾ ਦੇਵੀ ਨੇ ਸਤੰਬਰ ਤੇ ਅਕਤੂਬਰ ਵਿੱਚ ਹੋਈਆਂ ਇੰਚੀਓਨ ਏਸ਼ੀਅਨ ਖੇਡਾਂ ਦੌਰਾਨ ਕਾਂਸੀ ਦਾ ਤਗਮਾ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਮੈਡਲ ਸੈਰੇਮਨੀ ਦੌਰਾਨ ਸਰਿਤਾ ਨੇ ਆਪਣਾ ਮੈਡਲ ਕੋਰੀਆਈ ਮੁੱਕੇਬਾਜ਼ ਜਿਨਾ ਪਾਰਕ ਨੂੰ ਫੜਾ ਦਿੱਤਾ ਸੀ। ਏਸ਼ੀਆਈ ਖੇਡਾਂ ਵਿੱਚ ਕਾਂਸੀ ਦਾ ਤਗਮਾ ਲੈਣ ਤੋਂ ਇਨਕਾਰ ਕਰਨ ਵਾਲੀ ਐਲ ਸਰਿਤਾ ਦੇਵੀ ਤੇ ਅੰਤਰਰਾਸ਼ਟਰੀ ਮੁੱਕੇਬਾਜ਼ੀ ਸੰਘ ਯਾਨੀ ਕਿ AIBA ਪਹਿਲਾਂ ਹੀ ਬੈਨ ਲਗਾ ਚੁੱਕੀ ਹੈ, ਪਰ ਇਸ ਬੈਨ ਲਗਾਉਣ ਮੌਕੇ ਇਹ ਸਾਫ਼ ਨਹੀਂ ਕੀਤਾ ਗਿਆ ਸੀ ਕਿ ਪਾਬੰਦੀ ਕਿੰਨਾ ਸਮਾਂ ਲੱਗੀ ਰਹੇਗੀ। ਸਰਿਤਾ ਨੇ ਏਸ਼ੀਆਈ ਖੇਡਾਂ ਵਿੱਚ ਕਾਂਸੀ ਦਾ ਤਗਮਾ ਜਿੱਤਿਆ ਸੀ, ਪਰ ਸੈਮੀਫਾਈਨਲ ਮੁਕਾਬਲੇ 'ਚ ਸਰਿਤਾ ਨੇ ਮੁਕਾਬਲਾ ਹਾਰਨ ਤੋਂ ਬਾਅਦ ਰੈਫਰੀ ਤੇ ਅੰਪਾਇਰ ਦੇ ਫੈਸਲੇ ਨੂੰ ਗਲਤ ਦੱਸਿਆ ਸੀ। ਇਸ ਤੋਂ ਬਾਅਦ ਸਰਿਤਾ ਦੇਵੀ ਨੇ ਮੈਡਲ ਸੈਰੇਮਨੀ ਦੌਰਾਨ ਮੈਡਲ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਆਪਣਾ ਕਾਂਸੀ ਦਾ ਤਗਮਾ ਵੀ ਕੋਰੀਆਈ ਖਿਡਾਰਨ ਦੇ ਗਲ ਵਿੱਚ ਪਾ ਦਿੱਤਾ ਸੀ। ਪਰਵੇਜ਼ ਸੰਧੂ ABP ਸਾਂਝਾ ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਰਵੇਜ਼, ਸਰਿਤਾ ਦੇਵੀ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਪਹਿਲਾਂ ਹੀ ਬੈਨ ਲੱਗਾ ਹੋਇਆ ਹੈ, ਹੁਣ ਲੰਮੇ ਬੈਨ ਦੀ ਗੱਲ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਪਹਿਲਾਂ ਹੀ AIBA ਨੇ ਇੱਕ ਕਿਹਾ ਜਾ ਸਕਦਾ ਕਿ ਟਾਈਮ ਲਿਮਿਟ ਨਹੀਂ ਸੀ ਦੱਸੀ ਜਦੋਂ ਬੈਨ ਲਗਾਇਆ ਸੀ, ਇੱਕ ਅਨਿਸ਼ਚਿਤ ਕਾਲ ਦੇ ਲਈ ਬੈਨ ਲਗਾ ਦਿੱਤਾ ਗਿਆ ਸੀ। ਇਹ ਸਾਫ਼ ਹੋ ਗਿਆ ਕਿ ਤਿੰਨ ਕੋਚਿਸ, ਜਿਹਦੇ ਵਿੱਚ ਗੁਰਬਖਸ਼ ਸੰਧੂ ਅਤੇ BI Fernandes ਜੋ ਕਿ ਫੋਰਨ ਕੋਚ ਨੇ ਟੀਮ ਦੇ, ਉਹਨਾਂ ਤੇ ਬੈਨ ਲਗਾ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਸਰਿਤਾ ਦੇਵੀ ਤੇ ਬੈਨ ਲਗਾ ਦਿੱਤਾ ਗਿਆ ਸੀ। ਹਾਲਾਂਕਿ ਸਰਿਤਾ ਦੇਵੀ ਪਹਿਲਾਂ ਹੀ ਲਿਖਤ ਮਾਫੀ ਮੰਗ ਚੁੱਕੀ ਸੀ ਆਪਣੀ ਮੈਡਲ ਸੈਰੇਮਨੀ ਦੌਰਾਨ, ਮੈਡਲ ਜੋ ਉਹਨਾਂ ਨੇ ਵਾਪਸ ਕੀਤਾ ਉਸ ਤੋਂ ਬਾਅਦ, ਪਰ ਉਸ ਤੋਂ ਬਾਅਦ ਵੀ AIBA ਨੇ ਬਹੁਤ ਸਖਤ ਕਾਰਵਾਈ ਕਰਦੇ ਹੋਏ ਬੈਨ ਲਗਾ ਦਿੱਤਾ ਸੀ, ਪਰ ਇਹ ਨਹੀਂ ਸੀ ਦੱਸਿਆ ਗਿਆ ਕਿ ਕਿੰਨੇ ਸਮੇਂ ਲਈ ਬੈਨ ਲਗਾਇਆ ਗਿਆ, ਉਸ ਤੇ ਅਜੇ ਫੈਸਲਾ ਜਿਹੜਾ ਸੀਗਾ ਪੈਂਡਿੰਗ ਛੱਡ ਦਿੱਤਾ ਗਿਆ ਸੀ। ਪਰ ਕੱਲ ਰਾਤ ਜੋ ਬਿਆਨ ਦਿੱਤਾ ਗਿਆ AIBA ਦੇ ਪ੍ਰਧਾਨ ਸੀ ਕੇ ਵੂ ਦੇ ਵੱਲੋਂ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਰਿਤਾ ਦੇਵੀ ਆਪਣਾ ਮਨ ਬਣਾ ਕੇ ਰੱਖੇ, ਉਹ ਤਿਆਰ ਰਹੇ ਕਿ ਬਹੁਤ ਸਖਤ ਕਾਰਵਾਈ ਹੋ ਸਕਦੀ ਹੈ ਉਹਨਾਂ ਦੇ ਖਿਲਾਫ ਤੇ ਲੰਬਾ ਬੈਨ ਇੰਪੋਜ਼ ਕੀਤਾ ਜਾ ਸਕਦਾ ਹੈ। ਲੰਬੇ ਬੈਨ ਦੇ ਵਿੱਚ ਕਿਹਾ ਜਾ ਸਕਦਾ ਕਿ ਸਾਫ਼ ਤੌਰ ਤੇ 3 ਤੋਂ 5 ਸਾਲ ਦਾ ਬੈਨ ਵੀ ਇੰਪੋਜ਼ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚ ਮਿਨੀਮਮ 2 ਇਅਰਸ, 2 ਸਾਲਾਂ ਦਾ ਬੈਨ ਰਹਿ ਸਕਦਾ। ਤਾਂ ਕਿਤੇ ਨਾ ਕਿਤੇ ਸਰਿਤਾ ਦੇਵੀ ਦੀਆਂ ਮੁਸ਼ਕਲਾਂ ਯਕੀਨੀ ਤੌਰ ਤੇ ਵਧਦੀਆਂ ਨਜ਼ਰ ਆ ਰਹੀਆਂ ਤੇ ਇਹ ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਹੈ ਕਿ ਹਜੇ ਤੱਕ ਬਾਕਸਿੰਗ ਇੰਡੀਆ ਵੱਲੋਂ, ਜੋ ਕਿ ਨਵੀਂ ਆਰਗੇਨਾਈਜੇਸ਼ਨ ਹੈ, ਨਵਾਂ ਸੰਘ ਹੈ ਭਾਰਤੀ ਮੁੱਕੇਬਾਜ਼ੀ ਦਾ, ਤੇ ਇਸ ਤੋਂ ਇਲਾਵਾ IOA ਵੱਲੋਂ ਇਸ ਤੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ, ਕੋਈ ਬਿਆਨ ਨਹੀਂ ਆਇਆ ਕਿ ਉਹ ਇਸ ਮਾਮਲੇ 'ਚ ਕੀ ਕਾਰਵਾਈ ਕਰ ਸਕਦੇ ਨੇ। ਉਹਨਾਂ ਨੇ ਅਜੇ ਤੱਕ ਆਪਣਾ ਸਟੈਂਡ ਇਹਦੇ ਤੇ ਬਿਲਕੁਲ ਸਾਫ਼ ਨਹੀਂ ਕੀਤਾ। ਤਾਂ ਕਿਤੇ ਨਾ ਕਿਤੇ ਸਰਿਤਾ ਦੇਵੀ ਇਸ ਪੂਰੇ ਮਾਮਲੇ ਵਿੱਚ ਇਕੱਲੀ ਪੈਂਦੀ ਨਜ਼ਰ ਆ ਰਹੀ ਹੈ, ਇਕੱਲਿਆਂ ਨੂੰ ਉਹਨਾਂ ਨੂੰ ਪੂਰੇ ਦੇ ਪੂਰੇ ਮਾਮਲੇ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਪਰਵੇਜ਼, ਜਿਵੇਂ ਤੁਸੀਂ ਦੱਸਿਆ ਕਿ ਸਰਿਤਾ ਦੇਵੀ ਇਸ ਤੋਂ ਪਹਿਲਾਂ ਲਿਖਿਤ ਮਾਫੀ ਵੀ ਮੰਗ ਚੁੱਕੇ ਨੇ, ਹੁਣ ਇੰਡੀਅਨ ਓਲੰਪਿਕ ਐਸੋਸੀਏਸ਼ਨ ਕੁਝ ਕਰੇਗਾ? ਜਿਵੇਂ ਤੁਸੀਂ ਕਿਹਾ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਫਿਰ ਵੀ ਸਪੋਰਟ ਤਾਂ ਕਰਨਗੇ।
ਜੀ ਬਿਲਕੁਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ।
ਬਹੁਤ ਮੌਕਿਆਂ ਤੇ ਕਿਸੇ ਵੀ ਖਿਡਾਰੀਆਂ ਵੱਲੋਂ ਜ਼ਰੂਰ ਚੁੱਪੀ ਤੋੜੀ ਗਈ। ਬਹੁਤ ਸਾਰੇ ਖਿਡਾਰੀਆਂ ਨੇ, ਕਈ ਹੋਰ ਸੰਘ ਨਾਲ ਜੁੜੇ, ਮੁੱਕੇਬਾਜ਼ੀ ਸੰਘ ਦੇ ਨਾਲ ਜੁੜੇ ਅਧਿਕਾਰੀਆਂ ਨੇ ਪਰਸਨਲ ਪੱਧਰ ਤੇ ਜੋ ਕੁਝ ਸਰਿਤਾ ਦੇਵੀ ਦੇ ਨਾਲ ਹੋਇਆ ਉਸ ਨੂੰ ਗਲਤ ਜ਼ਰੂਰ ਠਹਿਰਾਇਆ, ਪਰ ਖੁੱਲ੍ਹ ਕੇ ਆਫੀਸ਼ੀਅਲੀ ਕਿਸੇ ਨੇ ਵੀ ਸਾਹਮਣੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਇਸ ਮਾਮਲੇ ਨੂੰ ਚੱਕਿਆ ਗਿਆ। ਇਸ ਮਾਮਲੇ ਨੂੰ ਨਾ ਤਾਂ IOC ਸਾਹਮਣੇ ਰੱਖਿਆ ਗਿਆ, ਨਾ AIBA ਦੇ ਸਾਹਮਣੇ ਹੀ ਖੁੱਲ੍ਹ ਕੇ ਬਾਕਸਿੰਗ ਇੰਡੀਆ ਜਾਂ IOA ਨੇ ਆਪਣਾ ਪੱਖ ਰੱਖਿਆ ਕਿ ਉਹ ਇਸ ਮਾਮਲੇ ਦੇ ਵਿੱਚ ਸਰਿਤਾ ਦੇਵੀ ਦੇ ਨਾਲ ਖੜੇ ਹੈ ਜਾਂ ਨਹੀਂ ਖੜੇ। ਤੇ ਇਸੇ ਕਾਰਨ ਕਿਤੇ ਨਾ ਕਿਤੇ ਜਿਹੜੇ AIBA ਹੈਗੀ ਆ ਉਹਦੇ ਹੌਸਲੇ ਹੋਰ ਬੁਲੰਦ ਹੋ ਗਏ ਨੇ।
ਜੀ
AIBA ਇਸੇ ਕਾਰਨ ਕਠੋਰ ਤੋਂ ਕਠੋਰ, ਸਖਤ ਤੋਂ ਸਖਤ ਕਾਰਵਾਈ ਕਰਨ ਦੇ ਲਈ ਤਿਆਰ ਹੁੰਦੀ ਜਾ ਰਹੀ ਹੈ, ਮਨ ਬਣਾਉਂਦੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਸਰਿਤਾ ਦੇਵੀ ਦੇ ਨਾਲ ਉਹਨਾਂ ਦਾ ਪੱਖ ਰੱਖਣ ਵਾਲਾ, ਉਹਨਾਂ ਦੇ ਨਾਲ ਖੜਨ ਵਾਲਾ ਕੋਈ ਅਧਿਕਾਰੀ ਸ਼ਾਮਲ ਨਹੀਂ ਹੈ। ਨਾ ਤਾਂ ਬਾਕਸਿੰਗ ਇੰਡੀਆ ਨੇ ਜਾਂ IOA ਨੇ ਉਦੋਂ ਸਰਿਤਾ ਦੇਵੀ ਦੇ ਨਾਲ ਸਟੈਂਡ ਲਿਆ ਜਦੋਂ ਪੂਰੀ ਦੀ ਪੂਰੀ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਦੋਂ ਸਰਿਤਾ ਦੇਵੀ ਨੂੰ ਉਹ ਮੁਕਾਬਲਾ ਹਾਰਨਾ ਪਿਆ।
ਜੀ
ਤੇ ਸ਼ਾਇਦ ਜੇਕਰ IOA ਅਤੇ ਬਾਕਸਿੰਗ ਇੰਡੀਆ ਨੇ ਉਸੇ ਵੇਲੇ ਹੱਥ ਫੜਿਆ ਹੁੰਦਾ ਸਰਿਤਾ ਦੇਵੀ ਦਾ, ਤਾਂ ਸ਼ਾਇਦ ਇਹ ਪੂਰਾ ਮਾਮਲਾ ਸਾਹਮਣੇ ਹੀ ਨਾ ਆਉਂਦਾ, ਸ਼ਾਇਦ ਸਰਿਤਾ ਦੇਵੀ ਉਹ ਹਰਕਤ ਹੀ ਨਾ ਕਰਦੀ ਮੈਡਲ ਮੋੜਨ ਦੀ ਜੋ ਉਹਨਾਂ ਨੂੰ ਬਾਅਦ ਵਿੱਚ ਕਰਨੀ ਪਈ।
ਜੀ ਜੀ ਬਿਲਕੁਲ ਜੀ ਜੀ ਜੀ।